ਆ ਤਾਂ ਨਾ ਮੈਂ ਦਵਾਈ ਵੀ ਲੈ ਲਈ ਤੜਕੇ ਦੀ ਦੋ ਵਾਰੀ। ਮੈਂ ਤਾਂ ਨਾ ਬਹੂ ਨੂੰ ਵੀ ਨਹੀਂ ਦੱਸਿਆ ਵੀ ਮੇਰੇ ਅੱਜ ਦਰਦ ਹੋਈ ਜਾਂਦਾ। ਦੱਸਦੀ ਆ, ਮੂਹਰੇ ਰਾਤ ਆਉਂਦੀ ਆ, ਫਿਰ ਕਿਤੇ ਜ਼ਿਆਦੇ ਨਾ ਹੋਣ ਲੱਗ ਜੇ। ਵੇਹਨੀ ਆ, ਟੀਕਾ ਟੂਕਾ ਲਵਾ ਕੇ ਲਿਆਉਣੀ, ਪਤਾ ਨਹੀਂ ਮੁੰਡਾ ਘਰੇ ਹੈਗਾ।
ਆ ਲਓ ਮੰਮੀ ਜੀ ਪਾਣੀ।
ਲਿਆ ਪੁੱਤ ਪਾਣੀ ਦੇ।
ਕੀ ਹੋ ਗਿਆ? ਤੁਸੀਂ ਮੈਨੂੰ ਸਹੀ ਜਿਹੇ ਨਹੀਂ ਲੱਗਦੇ।
ਹਾਂ, ਅੱਜ ਮੈਂ ਦੱਸਿਆ ਨਹੀਂ ਤੈਨੂੰ, ਮੇਰੇ ਤੜਕੇ ਦਾ ਦਰਦ ਹੋਈ ਜਾਂਦਾ।
ਦੁਖਦਾ ਕੁਛ? ਤੇ ਤੁਸੀਂ ਮੈਨੂੰ ਦੱਸ ਦੇਣਾ ਸੀ ਮੰਮੀ, ਤੁਸੀਂ ਦਵਾਈ ਲੈ ਕੇ ਸੁਬਾਹ ਆਰਾਮ ਨਹੀਂ ਆਇਆ?
ਮੈਂ ਪਹਿਲਾਂ ਮੇਰੇ ਥੋੜਾ ਹੁੰਦਾ ਸੀ, ਥੋੜਾ ਹੁੰਦਾ ਸੀ, ਆਵੇ ਮੈਂ ਗੋਲੀਆਂ ਲਈਆਂ
ਅੱਛਾ।
ਤੇ ਹੁਣ ਬਾਹਲਾ ਹੋਣ ਲੱਗ ਗਿਆ। 2 ਕੁ ਘੰਟੇ ਦੇ ਨਾ ਟਿਕਿਆ ਰਿਹਾ ਤੇ ਹੁਣ ਬਾਹਲਾ ਹੋਈ ਜਾਂਦਾ।
ਹਾਂਜੀ,
ਤੇ ਉਹ ਕਿੱਥੇ ਆ ਪਿੰਦਰ, ਕਿੱਥੇ ਆ?
ਉਹ ਇੱਥੇ ਹੀ ਹੋਣਗੇ ਮੈਨੂੰ ਲੱਗਦਾ, ਖਣ ਖੇਤ ਚਲੇ ਗਏ ਉਹ।
ਮੈਂ ਤਾਂ
ਤੁਸੀਂ ਮੈਂ ਤਾਂ ਨਹੀਂ ਦਵਾਈ ਲਿਓ ਮੰਮੀ, ਕਿਸੇ ਚੰਗੇ ਡਾਕਟਰ ਨੂੰ ਦਿਖਾਓ, ਮੁੜ ਕੇ ਨਾ ਆਈ ਥੋੜੇ ਥੋੜੇ ਨਾ ਵਾਧਾ ਵੱਧ ਜਾਂਦਾ ਏ।
ਵੇਹਣੀ ਆ, ਮੈਂ ਦਿਖਾ ਕੇ ਆਉਣੀ। ਮੈਂ ਟਾਈਮ ਕੀ ਹੋਇਆ?
ਜਦੋਂ ਤੁਹਾਨੂੰ ਆਰਾਮ ਹੀ ਨਹੀਂ ਆਉਂਦਾ।
ਮੈਂ ਤਾਂ ਪਿੰਡ ਵਾਲੇ ਆਰਾਮ ਨਹੀਂ ਆਇਆ ਮੈਨੂੰ।
ਟਾਈਮ ਮੈਨੂੰ ਲੱਗਦਾ ਬਸ 11 ਕੁ ਵਜੇ ਆ।
ਫਿਰ 11 ਵਾਲੀ ਬੱਸ ਆਉਣ ਵਾਲੀ ਆ, ਮੈਂ ਤਾਂ ਉਸੇ ਤੇ ਜਾ ਵੜਦੀ ਆ। ਹੁਣ ਉਹਨੂੰ ਜਵਾਕ ਨੂੰ ਕਿੱਧਰੋਂ,
ਹਾਂ, 11:15 ਵਜੇ ਆਉਂਦੀ ਹੈ, ਉਹ ਤੇ ਜਾ ਵੜੋ ਤੁਸੀਂ ਫਿਰ।
ਉਹਨੂੰ ਮੈਂ ਖੇਤੋਂ ਕਿੱਥੇ ਉਹਦਾ ਕੰਮ ਛਡਾਉਂਗੀ।
ਹਾਂਜੀ ਹਾਂਜੀ, ਮੁੜ ਕੇ ਆਏ ਨਾ ਮੂਹਰੇ ਮੁੜ ਕੇ ਔਖਾ ਹੋ ਜਾਂਦਾ ਏ।
ਹਾਂ ਹਾਂ ਹਾਂ, ਬਠਿੰਡੇ
ਉਹਦੇ ਦੇ ਉਹਦੇ ਤੁਹਾਡੇ ਕਿੰਨਾ ਦਰਦ ਹੋਈ ਗਿਆ, ਤੁਸੀਂ ਦੱਸਿਆ ਨੀਗਾ।
ਦਰਦ ਹੁੰਦੇ ਨੇ ਤਾਂ ਮੇਰੇ 4-5 ਦਿਨ ਹੋ ਗਏ, ਮੈਂ ਬਠਿੰਡੇ ਵਿਖਾ ਕੇ ਆਉਣੀ।
ਤੁਸੀਂ ਫਿਰ ਜਾ ਵੜੋ, ਮੈਂ ਤੁਹਾਨੂੰ ਇਹਦੇ ਨਾਲ ਦੀ ਨਾ ਚੁੰਨੀ ਲਿਆ ਦੇਣੀ ਕਿ ਸੂਟ ਚੇਂਜ ਕਰੋਗੇ ਤੁਸੀਂ?
ਹਾਂ, ਨਹੀਂ ਨਹੀਂ, ਮੈਂ ਇੱਥੋਂ ਸੂਟ ਨਹੀਂ ਹੁੰਦਾ, ਮੇਰੇ ਤਾਂ ਦਰਦ ਬਹੁਤ ਹੋਈ ਜਾਂਦਾ।
ਚਲੋ ਫਿਰ ਤੁਸੀਂ ਐਂ ਕਰੋ, ਮੈਂ ਤੁਹਾਨੂੰ ਚੁੰਨੀ ਲਿਆ ਦੇਣੀ ਇਹਦੇ ਨਾਲ ਦੀ, ਤੇ ਤੁਸੀਂ ਲੈ ਕੇ ਤੇ ਚਲੇ ਜਾਓ, ਮੈਂ ਤੁਹਾਨੂੰ ਸਮਾਨ ਪਾ ਦਿੰਦੀ ਆ।
ਚੁੰਨੀ ਲਿਆ ਦੇ ਇਹਦੇ ਨਾਲ ਦੀ ਮੈਨੂੰ। ਹਾਂ ਹਾਂ, ਨਾਲੇ ਮੈਂ ਜੁੱਤੀ ਪਾ ਲਾਂ, ਪੈਰਾਂ 'ਚ ਚੱਪਲਾਂ ਪਾਈਆਂ ਮੈਂ। ਆਏ ਕੇਰਾਂ ਤਾਂ ਹੁਣ ਮੈਂ ਗੋਲੀਆਂ ਲਈਆਂ ਇਹਦੇ ਨਾਲ ਮੇਰੇ ਹੋਰ ਲੈ ਲੈਣੀ ਆ ਮੈਂ ਗੋਲੀ।
ਆਹ ਲਓ, ਆਹ ਚੁੰਨੀ ਲੈ ਲਓ ਮੰਮੀ, ਤੇ ਆ ਮੈਂ ਇਹਦੇ ਚ ਨਾ ਪਰਸ ਪਾਤਾ ਪੈਸਿਆਂ ਵਾਲਾ ਤੁਹਾਡਾ।
ਅੱਛਾ, ਪੈਸੇ ਪਾਤੇ?
ਹਾਂ, ਪੈਸਿਆਂ ਵਾਲਾ ਪਰਸ ਜਿਹਾ ਪਾਤਾ ਮੈਂ ਇਹਦੇ ਚ ਲਿਫਾਫੇ ਜਿਹੇ ਚ।
ਚੰਗਾ ਲਿਆ, ਜਿਉਂਦੀ ਰਹਿ ਧੀਏ, ਜਿਉਂਦੀ ਰਹਿ। ਮੇਰੇ ਤਾਂ ਨਾ ਚੁੰਨੀ ਲੈ
ਹਾਂਜੀ, ਹੁਣ ਵਧੀਆ ਡਾਕਟਰ ਨੂੰ ਨਾ ਸਾਰਾ ਦੱਸ ਕੇ ਤੇ ਫੇਰ ਦਵਾਈ ਲੈ ਕੇ ਆਇਓ ਵੀ ਕਿਵੇਂ ਦਰਦ ਹੁੰਦਾ ਹੈ ਮੁੜ ਕੇ।
ਮੈਂ ਦਿਖਾ ਕੇ ਨਹੀਂ, ਮੈਂ ਗੋਲਿਆਂ ਨੇ ਖੜਦੀ ਨਹੀਂ, ਮੈਂ ਬਠਿੰਡੇ ਜਾਊਂ।
ਹਾਂਜੀ, ਮੁੜ ਕੇ ਉਹੋ ਜਿਹੇ ਹਿਸਾਬ ਨਾਲ ਦਵਾਈ ਦਿੱਤੀ ਜਾਂਦੀ ਹੈ।
ਹਾਂ, ਹੋਰ ਹੋਰ ਲੈ ਕੱਪੜੇ ਤਾਂ ਨਹੀਂ ਮੈਂ,
ਤੇ ਜੇ ਟੈਸਟ ਟੂਸਟ ਵੀ ਜੇ ਡਾਕਟਰਾਂ ਨੇ ਕਿਹਾ ਤੇ ਕਰਵਾ ਹੀ ਲਿਓ।
ਹਾਂ ਆਹ ਤਾਂ ਧੋਣ ਵਾਲੇ ਕੱਪੜਿਆਂ 'ਚ ਰੱਖ ਦੇ ਮੇਰੇ ਚੁੰਨੀ।
ਲਿਆਓ ਮੈਨੂੰ ਫੜਾ ਦਿਓ। ਹਾਂਜੀ ਹਾਂਜੀ, ਜਾ ਵੜੋ ਤੁਸੀਂ।
ਹਾਂ, ਮੈਂ ਦਵਾਈ ਲੈ ਜਾ।
ਹਾਂਜੀ, ਫੋਨ ਲੈ ਜਿਓ ਨਾਲ, ਉੱਥੇ ਨਾ ਕਈ ਵਾਰ ਲੋੜ ਪੈ ਜਾਂਦੀ, ਫੋਨ ਫਾਨ ਕਰ ਦਿਓ।
ਆਹੋ, ਆ ਦਵਾਈ ਨਾ ਕੇਰਾਂ ਮੇਰੇ 2 ਘੰਟੇ ਲੰਘ ਜਾਣਗੇ। ਆ ਗਲਾਸ ਚੱਕ ਲਈ ਪੁੱਤ, ਜਵਾਕ ਨਾ ਡੋਲ ਜਾ।
ਹਾਂਜੀ ਠੀਕ ਹੈ, ਠੀਕ ਹੈ ਜੀ,
ਹਾਂ, ਮੈਂ ਜਾਨੀ ਆ ਤੇ ਫਿਰ ਮੈਂ ਬੱਸ ਮਿਲੀ ਮਿਲੀ ਨਹੀਂ, ਮੈਂ ਫੋਨ ਕਰ ਦੂੰ ਆ ਕੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਆਹੋ, ਮੈਨੂੰ ਲੈ ਆਇਓ।
ਕਿੰਨਾ ਟਾਈਮ ਹੋ ਗਿਆ ਮੰਮੀ ਨੂੰ ਗਿਆ ਨੂੰ, ਪੁੱਛਦੀ ਆ ਉਹਨਾਂ ਨੂੰ ਫੋਨ ਲਾ ਕੇ ਵੀ ਡਾਕਟਰ ਕੀ ਕਹਿੰਦੇ ਆ। ਵਿਚਾਰੇ ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਆ, ਠੀਕ ਹੋ ਜਾਣ ਮੈਡੀਸਨ ਲੈ ਕੇ। ਪਤਾ ਨਹੀਂ ਡਾਕਟਰ ਮਿਲਿਆ ਹੋਊਗਾ ਕਿ ਨਹੀਂ ਮਿਲਿਆ ਹੋਊਗਾ ਮੰਮੀ ਨੂੰ। 2-2.5 ਘੰਟੇ ਹੋ ਗਏ ਆ, ਗਰਮੀ ਵੀ ਇੰਨੀ ਹੈ। ਹੈਲੋ, ਹਾਂਜੀ ਮੰਮੀ, ਮਿਲ ਗਏ ਡਾਕਟਰ ਤੁਹਾਨੂੰ?
ਹੈਲੋ, ਹਾਂਜੀ ਪੁੱਤ।
ਡਾਕਟਰ ਮਿਲ ਗਏ ਤੁਹਾਨੂੰ?
ਹਾਂਜੀ, ਮਿਲ ਗਏ ਪੁੱਤ, ਡਾਕਟਰ ਤਾਂ ਮੈਨੂੰ ਮਿਲ ਗਈ।
ਹਾਂਜੀ।
ਡਾਕਟਰ ਨਹੀਂ, ਉਹ ਮੈਂ ਉਹਦੇ ਰੂਮ 'ਚ ਹੁਣੇ ਹੀ ਬਾਹਰ ਆਈ ਆ।
ਅੱਛਾ।
ਉਹਨੇ ਤਾਂ ਮੈਨੂੰ ਸੰਗਤੇ ਜਿਹੇ 'ਚ ਗੱਲ ਪਾ ਦਿੱਤੀ ਪੁੱਤ।
ਕੀ ਆਂਦੇ?
ਉਹ ਤਾਂ ਮੈਨੂੰ ਆਂਹਦੀ ਵੀ ਤੈਨੂੰ 2-3 ਦਿਨ ਰੱਖਣਾ ਪਊਗਾ।
ਅੱਛਾ, ਕੀ ਹੋ ਗਿਆ? ਉਹਨਾਂ ਨੇ ਐਂ ਤਾਂ ਦੱਸਿਆ ਹੀ ਹੋਊ ਕੁਛ ਵੀ ਇੰਨਾ ਕਿਵੇਂ ਵਾਧਾ ਵੱਧ ਗਿਆ।
ਆਹ ਪੁੱਤ, ਆਹ ਪਿੱਤੇ ਦੀ ਪੱਥਰੀ ਦੱਸਦੀ ਉਹ ਮੈਨੂੰ।
ਅੱਛਾ।
ਤੇ ਮੈਂ ਆਏਂ ਆਂਹਦੀ ਸੀ, ਮੈਂ ਕਿਹਾ ਮੁੰਡੇ ਨੂੰ ਉਹ ਦੇ ਕੇ ਪੈਸੇ ਦੇ ਦੇ ਤੇ ਰੋਟੀ ਨਾਲ ਇਹ ਤੋਰ ਦੇ ਉਹਨੂੰ, ਮੈਂ 2 ਦਿਨ ਇੱਥੇ ਰਹਿ ਪਈ ਆ।
ਹਾਂਜੀ। ਹਾਂਜੀ ਹਾਂਜੀ ਮੰਮੀ, ਮੈਂ ਉਹਨਾਂ ਨੂੰ ਭੇਜ ਦਿੰਨੀ ਆ ਤੇ ਚਲੋ ਮੈਂ ਨਾ ਵੀ ਘਰ ਦਾ ਕੰਮ ਕੁਮ ਕਰਕੇ ਫ੍ਰੀ ਹੋ ਕੇ ਫਿਰ ਮੈਂ ਆ ਜਾਇਆ ਕਰੂੰਗੀ ਤੁਹਾਡੇ ਕੋਲੇ।
ਹਾਂ, 2-3 ਦਿਨ ਰੱਖੂਗਾ ਪੁੱਤ।
ਅੱਛਾ।
ਜਵਾਕਾਂ ਦਾ ਧਿਆਨ ਰੱਖੀਂ ਘਰੇ, ਮਾਲ ਡੰਗਰ ਦਾ ਨਾਲੇ।
ਠੀਕ ਹੈ, ਠੀਕ ਹੈ ਮੰਮੀ ਜੀ, ਮੈਂ ਇਹਨਾਂ ਨੂੰ ਭੇਜ ਦਿੰਨੀ ਆ ਤੇ ਇਹ ਹੁਣੇ ਹੀ ਆ ਜਾਣਗੇ। ਤੇ ਬਾਕੀ ਮੈਂ ਕਿਸੇ ਭੂਆ ਜੀ ਵਰਗੇ ਨੂੰ ਪੁੱਛ ਲੈਂਦੀ ਆ ਵੀ ਜੇ ਉਹ ਆਪਣੇ ਘਰੇ ਰਹਿ ਪੈਣ ਤੇ ਮੈਂ ਆ ਜਾਊਂਗੀ ਇੱਥੇ।
ਮੈਂ ਤਾਂ ਘਰ ਵਾਲੀ ਪਾ ਗਈ ਸੀ, ਇੱਕ ਸੂਟ ਜਾਂ ਦੋ ਨਾਲ ਭੇਜ ਦੀਂ ਮੇਰੇ।
ਠੀਕ ਹੈ, ਠੀਕ ਹੈ ਜੀ, ਜ਼ਰੂਰ ਭੇਜ ਦੂੰਗੀ। ਚਲੋ ਤੁਸੀਂ ਫਿਕਰ ਨਾ ਕਰਿਓ ਮੰਮੀ, ਮੈਂ ਇਹਨਾਂ ਨੂੰ ਭੇਜਦੀ ਆ।
ਤੇ ਹਾਂ, ਲੀੜਾ ਕੱਪੜਾ ਦੇ ਕੇ ਨਾ ਮੁੰਡੇ ਨੂੰ ਭੇਜ ਦੇ।
ਠੀਕ ਹੈ, ਠੀਕ ਹੈ ਮੰਮੀ, ਤੁਸੀਂ ਟੈਨਸ਼ਨ ਨਾ ਲਿਓ।
ਠੀਕ ਹੈ ਪੁੱਤ, ਧਿਆਨ ਰੱਖੀਂ ਬੱਚੇ।
Okay, okay. ਲੈ ਮੈਂ ਨਾ ਹੁਣ ਫਟਾਫਟ ਕੰਮ ਨਿਬੇੜ ਕੇ ਤੇ ਮੰਮੀ ਦਾ ਹਸਪੀਟਲ 'ਚ ਜਾ ਕੇ ਪਤਾ ਲੈ ਆਵਾਂ ਤੇ ਨਾਲੇ ਮੈਂ ਰੋਟੀ ਰੂਟੀ ਫੜਾ ਆਉਂਗੀ ਵਿਚਾਰਿਆਂ ਦਾ, ਹਨਾ। ਤੇ ਚੱਲ ਮੈਂ ਸੱਚ ਨਾ ਦੀਦੀ ਨੂੰ ਤੇ ਭੂਆ ਜੀ ਨੂੰ ਫੋਨ ਲਾ ਕੇ ਦੱਸ ਦਿਆਂ ਵੀ ਮੰਮੀ ਬਿਮਾਰ ਆ ਤੇ ਉਹ ਆ ਜਾਣਗੇ ਹਸਪੀਟਲ ਦੇ ਵਿੱਚ, ਪਤਾ ਲੈ ਲੈਣਗੇ ਆ ਕੇ ਮੰਮੀ ਦਾ। ਹੈਲੋ, ਹੈਲੋ, ਕਿਵੇਂ ਹੋ? ਹਾਂਜੀ ਦੀ, ਮੈਂ ਨਾ ਦੱਸਣਾ ਸੀਗਾ ਵੀ ਮੰਮੀ ਨਾ ਹਸਪੀਟਲ ਦੇ ਵਿੱਚ ਆ, ਮੰਮੀ ਬਿਮਾਰ ਨੇ ਆਪਣੇ, ਤੇ ਤੁਸੀਂ 4 ਕੁ ਦਿਨ ਆ ਜਾਓ, ਜਾਂ ਤੁਸੀਂ ਘਰੇ ਰਹਿ ਪਿਓ, ਮੈਂ ਹਸਪੀਟਲ ਜਾ ਵੜੂੰਗੀ, ਤੇ ਜਾਂ ਤੁਸੀਂ ਹਸਪੀਟਲ ਰਹਿ ਪਿਓ, ਮੈਂ ਘਰੇ ਰਹਿ ਪਊਂਗੀ, ਤੇ ਵੀ ਤੁਸੀਂ ਆ ਜਿਓ, ਮੈਂ ਤਾਂ ਇਹੀ ਤੁਹਾਨੂੰ ਸੁਨੇਹਾ ਲਾਉਣਾ ਸੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਤੁਸੀਂ ਮੰਮੀ ਨੂੰ ਵੀ ਫੋਨ ਲਾ ਕੇ ਪੁੱਛ ਲਓ।
ਅੱਜ ਤਾਂ ਮੈਨੂੰ ਠੀਕ ਲੱਗਦਾ ਕੁਛ। ਰੱਖ ਤਾਂ ਉਹਨੇ ਮੈਨੂੰ 4 ਦਿਨ ਲਿਆ। ਹੁਣ ਠੀਕ ਹੈ, ਦਰਦ ਟਿਕ ਗਿਆ। ਚੱਲ ਉਹਦੇ ਤਾਂ ਮੈਂ ਬਾਹਲੀ ਔਖੀ ਸੀ।
ਮੰਮੀ ਜੀ।
ਹਾਂ ਪੁੱਤ।
ਆ ਲਓ, ਪਾਣੀ ਲੈ ਲਓ।
ਲਿਆ, ਚਾਹ ਵੀ ਕਰ ਲਿਆ ਜੀ।
ਹਾਂਜੀ, ਮੈਂ ਚਾਹ ਵੀ ਲਿਆਉਣੀ। ਹੁਣ ਤੁਸੀਂ ਠੀਕ ਹੋ?
ਹਾਂ ਠੀਕ ਆ, ਉੱਥੇ ਤਾਂ ਕਿਹੜੀ ਚਾਹ ਹੁੰਦੀ, ਮੈਂ ਤਾਂ ਨਾ ਘਰ ਦੀ ਚਾਹ ਵੀ ਨਹੀਂ, ਔਖਾ ਹੋ ਗਿਆ ਮੈਨੂੰ ਤਾਂ।
ਹਾਂਜੀ। ਸਹੀ ਗੱਲ ਆ ਮੰਮੀ, ਉਹ ਹੁਣ ਜਮਾ ਆਰਾਮ ਆ ਤੁਹਾਨੂੰ?
ਹਾਂ, ਹੁਣ ਨਹੀਂ, ਠੀਕ ਆ ਹੁਣ ਤਾਂ ਮੈਂ।
ਕੁਛ ਦੁਖਦਾ ਤੇ ਦਾਲ ਸਬਜ਼ੀ ਕਾਹਦੀ ਬਣਾਉਣੀ ਹੈ, ਕਾਹਦੀ ਤੁਸੀਂ ਰੋਟੀ ਕਾਹਦੇ ਨਾਲ ਖਾਓਗੇ, ਮੈਨੂੰ ਦੱਸ ਦਿਓ, ਫਿਰ ਮੈਂ ਉਹੋ ਜਿਹੀ ਬਣਾਉਂਗੀ।
ਖਿਚੜੀ। ਖਿਚੜੀ ਕਿਹਾ ਉਹਨੇ ਡਾਕਟਰ ਹਾਂ, ਖਿਚੜੀ ਲੈ ਕੇ ਆਈ ਬਣਾ ਕੇ।
ਖਿਚੜੀ ਕਿਹਾ ਡਾਕਟਰ ਨੇ? ਠੀਕ ਹੈ।
ਪਈ ਹੋਊ ਆਪਣੇ।
ਹਾਂਜੀ ਹਾਂਜੀ, ਪਈ ਹੈ।
ਹਾਂ, ਨਹੀਂ, ਮੰਗਾ ਲਓ, ਅਸੀਂ ਤਾਂ ਭੁੱਲ ਆਏ ਆਉਂਦੇ ਹੋਏ।
ਅੱਛਾ, ਕੋਈ ਗੱਲ ਨਹੀਂ, ਮੈਂ ਬਣਾ ਲੈਣੀ।
ਗੱਡੀ ਬਾਹਰ ਬਾਹਰ ਹਾਂ, ਆ ਗਏ ਸੀ, ਤੇਰੇ ਭੂਆ ਜੀ ਉੱਥੇ ਹੀ ਪਤਾ ਲੈ ਗਏ।
ਆ ਗਏ ਸੀ ਉੱਥੇ? ਅੱਛਾ।
ਹਾਂ।
ਠੀਕ ਹੈ, ਠੀਕ ਹੈ।
ਤੇ ਉਹ ਆਪਣੀ ਤੇਰੀ ਦੀਦੀ ਵੀ ਆ ਕੇ 2 ਘੰਟੇ ਮੁੜ ਗਈ।
ਅੱਛਾ।
ਜਵਾਕਾਂ ਦੇ ਪੇਪਰ ਪੂਪਰ ਚੱਲੀ ਜਾਂਦੇ ਆਂਦੀ।
ਅੱਛਾ ਅੱਛਾ, ਠੀਕ ਹੈ।
ਤੇ ਇਹ ਅਰਪਣ ਨੂੰ ਫੋਨ ਕੀਤਾ, ਆਉਂਦੀ ਅੱਜ ਹੋਸਟਲ
ਹਾਂਜੀ, ਕਹਿੰਦੇ ਸੀਗੇ ਅੱਜ ਆਉਣੇ, ਦੀਦੀ ਕਹਿੰਦੇ ਸੀ।
ਇਹ ਤਾਂ ਪੁੱਤ ਧੀਆਂ ਅਸਲ ਤੁਸੀਂ ਨੂੰਹਾਂ ਨਹੀਂ ਬਗਾਨੀਆਂ ਧੀਆਂ ਹੁੰਦੀਆਂ।
ਹਾਂਜੀ।
ਇਹ ਧੀਆਂ ਹੀ ਆਪਦੀਆਂ ਧੀਆਂ ਹੀ ਹੁੰਦੀਆਂ। ਲੈ ਉਹ ਵੱਡੀ ਹੁਣ ਉੱਥੋਂ ਆਈ ਤਾਂ ਉਹ 2 ਘੰਟੇ ਪਤਾ ਲੈ ਕੇ ਆ।
ਚਲੋ ਕੋਈ ਨਹੀਂ ਮੰਮੀ।
ਹਾਂ।
ਹਾਂਜੀ, ਨਹੀਂ ਨਹੀਂ।
ਤੇ ਨੂੰਹਾਂ ਹੀ ਸਾਂਭਦੀਆਂ, ਨੂੰਹਾਂ ਹੀ ਕੰਮ ਆਉਂਦੀਆਂ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ।
ਹਾਂ।
ਤੁਸੀਂ ਹੁਣ ਪੈ ਜਾਓ ਤੇ ਰੈਸਟ ਕਰੋ।
ਅਰਪਣ ਆਉਂਦੀ ਕਿੰਨੇ ਕੁ ਵਜੇ ਆਂਦੀ ਆ ਜਾਊਂਗੀ ਮੈਂ?
ਕਹਿੰਦੀ ਸੀਗੀ ਮੰਮੀ 3 ਕੁ ਵਜੇ ਆ ਜਾਊਂਗੀ।
ਉਹ ਰੋਟੀ ਪਾਣੀ ਉਹਦਾ ਬਣਾ ਕੇ ਰੱਖ ਲਾ।
ਤੇ ਮੈਂ ਰੋਟੀ ਤਿਆਰ ਕਰਦੀ ਹਾਂ। ਹਾਂਜੀ ਹਾਂਜੀ, ਰੋਟੀ ਰੋਟੀ ਤਿਆਰ ਕਰਦੀ ਹਾਂ।
ਹਾਂ, ਬਣਾ ਕੇ ਰੱਖ ਲੈ।
ਤੇ ਤੁਸੀਂ ਪੈ ਜਾਓ, ਜੇ ਕੋਈ ਵੀ ਚੀਜ਼ ਦੀ ਲੋੜ ਹੋਈ ਤੇ ਮੈਨੂੰ ਆਵਾਜ਼ ਮਾਰ ਦਿਓ, ਮੈਂ ਆਪੇ ਆ ਕੇ ਤੁਹਾਨੂੰ ਫੜਾਉਂਗੀ।
ਪਈ ਆ।
ਤੁਸੀਂ ਉੱਠਿਓ ਨਾ, ਠੀਕ ਹੈ?
ਠੀਕ ਆ, ਮੈਨੂੰ ਚਾਹ ਘੁੱਟ ਕਰਕੇ ਦੇ ਜਾ।
ਹਾਂਜੀ। ਹਾਂਜੀ, ਮੈਂ ਚਾਹ ਬਣਾ ਕੇ ਲਿਆਉਣੀ ਮੰਮੀ।
ਹਾਂ।
ਲੈ ਮੈਂ ਨਾ ਭੱਜ ਕੇ ਹੁਣ ਦੇਖ ਲਾਂ, ਦੀਦੀ ਵੀ ਆਉਣ ਵਾਲੇ ਹੋਣਗੇ ਹਨਾ। ਹੁਣ ਤਾਂ ਮੈਂ ਸਬਜ਼ੀ ਤੇ ਮੇਰੀ ਮੈਨੂੰ ਲੱਗਦਾ ਰਿੱਝੀ ਪਈ ਹੈ। ਦੇਖ ਲਾਂ ਮਾੜੀ ਜੀ ਫੇਰ ਵੀ ਕੜਛੀ ਜੀ ਫੇਰ ਕੇ। ਮੰਮੀ, ਸਬਜ਼ੀ ਤਾਂ ਬਣੀ ਪਈ ਹੈ ਵਧੀਆ, ਤੇ ਚੌਲ ਵੀ ਮੈਂ ਉਹਦੇ ਬਣਾ ਕੇ ਰੱਖਤੀ ਹੈ, ਤੇ ਬੜੀ ਖੁਸ਼ ਹੋਊਗੀ ਉਹ ਸਾਰਾ ਕੁਝ ਦੇਖ ਕੇ ਵੀ ਮੇਰੀ ਭਾਬੀ ਨੇ ਮੇਰੇ ਵਾਸਤੇ ਸਾਰਾ ਕੁਝ ਬਣਾਇਆ। ਉਹਨੂੰ ਚੌਲ ਬਹੁਤ ਪਸੰਦ ਹੈ। ਤੇ ਬਾਕੀ ਚੱਲ ਰੋਟੀ ਨਾ ਮੈਂ ਹੁਣ ਦੀਦੀ ਦੇ ਆਏ ਤੋਂ ਹੀ ਲਾ ਲੂੰਗੀ, ਉਹ ਆਉਣ ਵਾਲੀ ਆ ਹੋਸਟਲ ਦੇ ਵਿੱਚੋਂ। ਬਸ ਉਹਨਾਂ ਦਾ ਵਿਚਾਰਿਆਂ ਦੀ ਬੱਸ ਆਉਣ ਵਾਲੀ ਆ, ਟਾਈਮ ਨਾਲ ਹੀ ਆ ਜਾਣਗੇ। ਮੈਨੂੰ ਲੱਗਦਾ ਬੱਸ ਜੀ ਆ ਗਈ, ਸ਼ਾਇਦ ਆ ਹੀ ਗਏ ਹੋਣਗੇ। ਆ ਗਏ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਮੰਮੀ ਕਿੱਥੇ
ਮੰਮੀ ਰੂਮ 'ਚ ਆ ਆਪਣੇ 'ਚ। ਹਾਂਜੀ।
ਲੈ
ਕਿਵੇਂ ਆ ਤੁਸੀਂ ਮੰਮੀ?
ਠੀਕ ਆ ਪੁੱਤ, ਵਧੀਆ ਵਧੀਆ ਵਧੀਆ। ਤੂੰ ਸੁਣਾ, ਮੇਰਾ ਪੁੱਤ ਆ ਗਿਆ ਹੈ?
ਵਧੀਆ, ਤੁਸੀਂ ਠੀਕ ਹੋ?
ਹਾਂ ਹਾਂ ਪੁੱਤ, ਮੈਂ ਵਧੀਆ ਠੀਕ ਆ, ਤੈਨੂੰ ਵੇਖ ਕੇ ਠੀਕ ਆ ਮੈਂ। ਬਹਿ ਜਾ ਪੁੱਤ।
ਹੋਰ ਮੈਨੂੰ ਤਾਂ ਬਾਹਲੀ ਟੈਨਸ਼ਨ ਹੋ ਗਈ ਸੀ, ਮੈਂ ਤਾਂ ਮਸਾਂ ਇੰਨਾ ਸਫ਼ਰ ਕੀਤਾ।
ਹਾਂ, ਸਫ਼ਰ ਤਾਂ ਫਿਰ ਟੈਨਸ਼ਨ ਤਾਂ ਹੋ ਹੀ ਜਾਂਦੀ ਆ, ਮਾਵਾਂ ਦੀ ਤਾਂ ਹੋ ਹੀ ਜਾਂਦੀ ਆ। ਹੋਰ ਠੀਕ ਹੋ ਕੇ ਬਹਿ ਜਾ ਪੁੱਤ, ਇੱਧਰ ਨੂੰ ਨਹੀਂ ਹੁਣ ਤੂੰ ਮੇਰੀ ਚਿੰਤਾ ਨਾ ਕਰ, ਮੈਂ ਤਾਂ ਠੀਕ ਆ ਵਧੀਆ।
ਅੱਛਾ।
ਹਾਂ।
ਤੇ ਹੋਰ ਸਾਰੇ ਠੀਕ ਆ ਘਰੇ?
ਹਾਂ ਹਾਂ, ਠੀਕ ਆ ਵਧੀਆ ਪੁੱਤ ਸਾਰੇ। ਤੇ ਦਵਾਈ ਦੇਤੀ ਮੈਨੂੰ 4-5 ਦਿਨਾਂ ਦੀ। ਹੁਣ ਬਾਹਲਾ ਦਰਦ ਹੋਇਆ ਮੇਰੇ ਤਾਂ, ਪੁੱਛ ਨਾ ਕੁਛ, ਮੈਂ ਤਾਂ ਉਹਦੇ ਭੰਨੀ ਗਈ ਦਰਦ ਨਾਲ। ਤੇ ਫਿਰ ਮੈਂ ਉੱਠ ਗਈ ਤੱਕ ਮੈਂ ਕੱਲੀ ਗਈ, ਫਿਰ ਮੁੰਡਾ ਮਗਰ ਜਾ ਵੜਿਆ ਜਦੋਂ ਉਹਨਾਂ ਨੇ ਮੈਨੂੰ ਦਾਖਲ ਕਰ ਲਿਆ। ਹਾਂ।
ਅੱਛਾ ਅੱਛਾ। ਤੇ ਬੈੱਡ ਸ਼ੀਟ ਆਏ ਜੀ ਕਿਉਂ ਖਿਲਰੀ ਜੀ ਕਿਉਂ ਪਈ ਹੈ? ਸਾਫ ਸਫਾਈ ਨਹੀਂ ਕਰਦੀ ਭਾਬੀ ਘਰੇ? ਸੌ ਰਿਸ਼ਤੇਦਾਰ ਆਉਂਦਾ ਪਤਾ ਲੈਣ, ਨਾ ਝਾੜੂ ਨਾ ਪੋਚਾ। ਰਸੋਈ ਦਾ ਮੈਂ ਹਾਲ ਦੇਖ ਕੇ ਆਈ ਆ, ਸਾਰੇ ਇੱਥੇ ਜੂਠੇ ਭਾਂਡੇ ਇੱਥੇ ਪਏ ਆ, ਦਵਾਈਆਂ ਇੱਥੇ ਖਿਲਰੀਆਂ ਪਈਆਂ, ਚਾਦਰ ਇੱਥੇ ਨਹੀਂ ਵਿਛਾਈ, ਨਾ ਕੰਬਲ ਰੱਖਿਆ ਕੋਲੇ। ਪਤਾ ਨਹੀਂ ਘਰੇ ਮਰੀਜ਼ ਆ। 10 ਮਿੰਟ ਮੈਨੂੰ ਆਈ ਨੂੰ ਹੋ ਗਏ, ਨਾ ਪਾਣੀ ਲਿਆਂਦਾ ਮੇਰੇ ਵਾਸਤੇ। ਭਾਬੀ, ਪਾਣੀ ਲੈ ਕੇ ਆ।
ਆਈ ਵੀ, ਲਿਆਉਣੀ ਆ।
ਹੁਣ 20 ਮਿੰਟ ਮੈਨੂੰ ਆਈ ਨੂੰ ਹੋ ਗਏ, ਚਾਹ ਵੀ ਹੁਣ ਲਿਆਈ, ਮੈਨੂੰ ਫੇਰ ਵਾਜਾਂ ਨਾ ਮਾਰਨੀਆਂ ਪੈਣ।
ਲਿਆਉਣੀ ਆ ਜੀ, ਲਿਆਉਣੀ।
ਮੰਮੀ, ਮੈਨੂੰ ਤਾਂ ਤੁਹਾਡੇ ਕੱਪੜਿਆਂ 'ਚ ਵੀ ਮਣ ਮਣ ਮੈਲ ਲੱਗਦੀ ਆ। ਡਿਟੋਲ ਨਾਲ ਧੋਣ ਵਾਲੇ, ਸਾਰਾ ਕੁਝ ਧੋਣ ਵਾਲਾ, ਕੀ ਕਰਦੀ ਕੀ ਆ ਘਰੇ ਵਿਹਲੀ ਬੈਠੀ?
ਤੁਸੀਂ ਭੂਆ ਜੀ ਨੂੰ ਫੋਨ ਲਾਓ ਤੇ ਵੱਡੀ ਦੀਦੀ ਨੂੰ, ਉਹ ਸਾਂਭੂਗੀ ਤੁਹਾਨੂੰ ਆ ਕੇ। ਮੈਂ ਤਾਂ 2 ਦਿਨ, ਮੈਂ ਤਾਂ ਜਾ ਵੜਨਾ, ਤੂੰ ਤਾਂ ਆਪਦਾ ਆਪ ਨਹੀਂ ਸਾਂਭਿਆ ਜਾਂਦਾ। ਨਾ ਇਹਨੇ ਸਿਰ ਵਾਹਿਆ ਨਾ ਚੱਜ ਦਾ ਸੂਟ ਪਾਇਆ। ਵਿਆਹੀ ਤਾਂ ਲੱਗਦੀ ਨਹੀਂ ਇਹ। ਸੁਰਖੀ ਬਿੰਦੀ ਬੰਦਾ ਸੌ ਕੁਛ ਲਾਉਂਦਾ, ਸੌ ਰਿਸ਼ਤੇਦਾਰ ਆਉਂਦਾ, ਐਵੇਂ ਆਪਣੀ ਨੱਕ ਵਢਾਉਣ ਨੂੰ ਫਿਰਦੀ ਐ ਤਾਂ।
ਲੈ ਮੈਨੂੰ ਫੋਨ ਦੇ, ਮੈਂ ਤੇਰੀ ਭੂਆ ਜੀ ਨੂੰ ਫੋਨ ਲਾਵਾਂ, ਨਾਲੇ ਆਪਣੀ ਵੱਡੀ ਨੂੰ ਲਾਵਾਂ, ਸੌਦੀਪ ਨੂੰ, ਦੋ ਦੋ ਦਿਨ ਲਾ ਜਾਣਗੀਆਂ ਆ ਕੇ।
ਇਹਦੀ ਤਾਂ ਸੰਭਾਈ ਕੀਤੀ ਪਤਾ ਹੀ ਆ, ਬਗਾਨੀ ਤਾਂ ਬਗਾਨੀ ਹੁੰਦੀ ਆ, ਆਪਦੇ ਹੀ ਸਾਂਭਦੇ ਹੁੰਦੇ ਆ।
ਹੈਲੋ, ਹੈਲੋ, ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਨਹੀਂ ਮੈਂ ਠੀਕ ਆ ਹੁਣ, ਤੁਸੀਂ ਦੱਸੋ ਠੀਕ ਆ? ਪਰਿਵਾਰ ਆਪਣਾ ਸਾਰਾ ਠੀਕ ਆ? ਨਹੀਂ ਮੈਨੂੰ ਫਰਕ ਆ ਹੁਣ ਤਾਂ। ਹਾਂਜੀ, ਮੈਂ ਨਾ ਤੁਹਾਨੂੰ ਐਂ ਆਂਹਦੀ ਸੀ ਭੈਣ ਜੀ ਵੀ ਤੁਸੀਂ 2 ਦਿਨ ਮੇਰੇ ਕਟਾ ਜਾਂਦੇ, ਉਹ ਵਹੁਟੀ ਨੂੰ ਵੀ ਇਕੱਲੀ ਨੂੰ ਔਖਾ ਏ ਘਰੇ। ਹਾਂ, ਅਰਪਣ ਤਾਂ ਆ ਗਈ ਅੱਜ, ਇਹ ਵੀ ਰਹੂਗੀ 5-7 ਦਿਨ। ਹਾਂਜੀ, ਤੇ ਤੁਸੀਂ 2 ਦਿਨ ਲਾ ਜਾਓ। ਅੱਛਾ ਅੱਛਾ, ਚਲੋ ਕੋਈ ਨਾ, ਫੇਰ ਤਾਂ ਮੈਨੂੰ ਤਾਂ ਐਂ ਸੀ ਚਲ 2 ਦਿਨ ਆ ਜਾਓਗੇ ਤੁਸੀਂ, ਕੋਈ ਗੱਲ ਨਹੀਂ ਜੇ ਮੱਝ ਹੱਥ ਪਈ ਆ ਤਾਂ। ਅੱਛਾ ਅੱਛਾ, ਠੀਕ ਆ, ਕੋਈ ਨਾ, ਫਿਰ ਮੱਝ ਦਾ ਵੀ ਔਖਾ ਭਾਈ, ਦੁੱਧ ਕਿਹੜਾ ਕਿਤੋਂ ਮਿਲਦਾ। ਨਹੀਂ ਨਹੀਂ, ਕੋਈ ਨਾ ਕੋਈ ਨਾ, ਠੀਕ ਆ, ਓਕੇ ਓਕੇ। ਨਹੀਂ ਨਹੀਂ, ਗੁੱਸਾ ਤਾਂ ਕਾਹਦਾ, ਠੀਕ। ਤੇਰੇ ਭੂਆ ਜੀ ਤਾਂ ਕਹਿੰਦੇ ਮੇਰੇ ਮੱਝ ਹੱਥ ਪਈ ਵੀ ਆ।
ਫਿਰ ਕੰਮ ਵਾਲੀ ਲਾ ਦਿੰਨੇ ਆ।
ਨਹੀਂ, ਚੱਲ ਵੱਡੀ ਨੂੰ ਸੱਦਦੀ ਆ ਮੈਂ।
ਹਾਂ, ਚੱਲ ਉਹਨੂੰ ਫੋਨ ਕਰਕੇ ਪੁੱਛ।
ਹਾਂ, ਸਰਦੀਪ ਨੂੰ ਫੋਨ ਲਾ। ਹੈਲੋ, ਹਾਂ ਹਾਂ ਪੁੱਤ, ਕਿਵੇਂ ਆ ਤੁਸੀਂ? ਠੀਕ ਆ ਬੱਚੇ? ਹੋਰ ਸਾਰੇ ਠੀਕ ਆ ਇੱਥੇ? ਤੇ ਮੈਂ ਐਂ ਆਂਹਦੀ ਸੀ ਪੁੱਤ, ਮੇਰਾ ਨਾ ਆਹ ਇਹਨੂੰ ਆਪਣੀ ਨੂੰ ਵਹੁਟੀ ਨੂੰ ਔਖਾ ਏ, ਤੇ ਜੇ ਤੁਸੀਂ 2 ਦਿਨ ਲਾ ਜਾਓ, ਤੇਰੀ ਭੂਆ ਜੀ ਨੇ ਤਾਂ ਜਵਾਬ ਦਿੱਤਾ, ਕਹਿੰਦੇ ਮੱਝ ਹੱਥ ਪਈ ਵੀ ਆ, ਤੇ ਫਿਰ ਮੈਨੂੰ ਸੌਖਾ ਹੋ ਜਾਊਗਾ, ਉਹ ਕਿੱਧਰ ਕਿੱਧਰ ਹੋਵੇ। ਅੱਛਾ, ਪੇਪਰ ਚੱਲੀ ਜਾਂਦੇ ਬੱਚਿਆਂ ਦੇ, ਠੀਕ ਆ। ਨਹੀਂ ਕੋਈ ਨਾ, ਤੂੰ ਉਹਨਾਂ ਦੀ ਪੜ੍ਹਾਈ 'ਚ ਨਿਗਾਹ ਰੱਖੀਂ ਚੰਗਾ। ਹਾਂ ਹਾਂ, ਤੁਹਾਡੇ ਤਾਂ ਫਿਰ ਆਪਦੇ ਰੁਝੇਵੇਂ ਹੋ ਜਾਂਦੇ। ਠੀਕ ਆ ਪੁੱਤ, ਓਕੇ ਓਕੇ ਪੁੱਤ, ਬਾਏ।
ਕੀ ਕਹਿੰਦੀ ਦੀਦੀ?
ਦੀਦੀ ਵੀ ਕਹਿੰਦੀ ਬੱਚਿਆਂ ਦੇ ਪੇਪਰ ਚੱਲੀ ਜਾਂਦੇ ਆ।
ਚੱਲ ਫਿਰ ਜਿੰਨੇ ਦਿਨ ਮੈਂ ਹੈਗੀ ਆ ਕੰਮ ਕਰ। ਮੰਮੀ, ਇਹ ਕੱਪੜੇ ਚੇਂਜ ਕਰਕੇ ਆਓ ਨਾ, ਡਿਟੋਲ ਚ ਧੋਣ ਵਾਲੇ, ਨਾਲੇ ਚਾਦਰ, ਸਰਾਣੇ ਦੇ ਕਵਰ ਸਾਰਾ ਕੁਝ ਲਾਹ ਕੇ ਫੜਾਓ, ਆਪੇ ਭਾਬੀ ਧੋ ਦੂਗੀ।
ਜਸਮੀਤ।
ਹਾਂਜੀ ਮੰਮੀ।
ਉਰੇ ਆ ਧੀਏ।
ਹਾਂਜੀ ਹਾਂਜੀ ਮੰਮੀ।
ਐਂ ਕਰ ਪੁੱਤ, ਨਾਲੇ ਤਾਂ ਆਹ ਚਾਦਰ ਸਰਾਣੇ ਤੇ ਨਾਲੇ ਜਿਹੜੇ ਮੇਰੇ ਹਸਪਤਾਲ ਚੋਂ ਕੱਪੜੇ ਆਏ ਨਾ ਤਿੰਨ ਕੁ ਸੂਟ, ਤੇ ਉਹ ਲਾਹ ਕੇ ਲਿਆ ਤੇ ਅਰਪਣ ਨੂੰ ਡਟੋਲ ਚ ਧੋਊਗੀ ਇਹ।
ਅੱਛਾ ਜੀ।
ਹਾਂ, ਇਹਨੂੰ ਫੜਾ, ਅਰਪਣ ਨੂੰ ਡਟੋਲ ਚ ਧੋਊਗੀ। ਤੇ ਨਾਲੇ ਤੂੰ ਐਂ ਕਰ, ਤੂੰ ਹੁਣ ਇਹ ਆਈ ਆ, ਇਹਨੂੰ ਛੁੱਟੀਆਂ 2-3 ਦਿਨ।
ਹਾਂਜੀ।
ਹਾਂ, ਤੇ ਤੂੰ ਨਾ ਆਵਦੇ ਪੇਕੀਂ ਲਾ ਆ, 4 ਦਿਨ ਸਾਹ ਲੈ ਆ ਪੁੱਤ, ਰੁਲੀ ਪਈ ਆ, ਕੋਈ ਸੁਰਖੀ ਨਹੀਂ, ਬਿੰਦੀ ਨਹੀਂ, ਕਿ ਤੂੰ ਸਿਰ ਵਾਹੁਣ ਵੇਲਾ ਨਹੀਂ ਹੁੰਦਾ, ਮੈਲ ਪਈ ਆ ਤੇਰੇ ਲੀੜਿਆਂ ਦੇ ਵਿੱਚ। ਤੇ ਇਹ ਹੈਗੀ, ਇਹ ਕਰੂਗੀ ਘਰ ਦਾ ਕੰਮ ਸਾਰਾ, ਨਾਲ ਦਾਲ ਸਬਜ਼ੀ ਇਹ ਮੈਨੂੰ ਬਣਾਊਗੀ ਮੇਰੇ ਪਸੰਦ ਦੀ, ਇਹਨੂੰ ਭੇਤ ਆ ਮੇਰਾ।
ਠੀਕ ਹੈ ਜੀ।
ਹਾਂ ਹਾਂ, ਚੰਗਾ, ਤੂੰ ਲਾ ਆ।
ਮੈਂ ਤਾਂ ਨਹੀਂ ਕਰਦੀ ਕੁਰਦੀ ਕੁਛ ਵੀ, ਮੈਂ ਤਾਂ ਕਦੇ ਆਪਦੇ ਕੱਪੜੇ ਨਹੀਂ ਧੋਤੇ, ਨਾ ਮੈਂ ਆਪਦੀ ਦਾਲ ਸਬਜ਼ੀ ਬਣਾਉਣੀ ਹੈ, ਮੈਂ ਤਾਂ ਟਿਫਨ ਲਵਾਏ ਵੇ ਆ, ਕੱਪੜੇ ਵਾਲੀ ਮੇਰੀ ਊਂ ਧਰੀ ਵੀ। ਮੈਂ ਤਾਂ 2 ਦਿਨ ਲਾਉਣ ਆਈ ਆਂਗੀ, ਸਾਹ ਲੈਣ ਆਈ ਆ ਪੜ੍ਹਾਈ ਤੋਂ, ਆਪਾਂ ਤਾਂ ਜਾਣਾ, ਕਿਵੇਂ ਮਰਜ਼ੀ ਕਰੋ, ਆਪੇ ਭਾਬੀ ਕਰ ਲੈ।
ਨਹੀਂ, ਮੇਰੀ ਗੱਲ ਸੁਣ, ਤੂੰ ਮੇਰੇ ਡਟੋਲ ਚ ਕੱਪੜੇ ਧੋ, ਸਾਰਾ ਕੁਛ ਕਰ, ਮੈਨੂੰ ਦਾਲ ਸਬਜ਼ੀ ਪਸੰਦ ਦੀ ਦੇ ਮੇਰੇ। ਉਹ ਤੇ ਤੂੰ ਤਾਂ 2 ਦਿਨ ਆਈ ਆ, ਉਹਨੇ ਨੁਕਤਾਚੀਨੀ ਕਰਨ ਲੱਗ ਗਈ, ਉਹਨੂੰ 10 ਦਿਨ ਹੋ ਗਏ ਮੈਨੂੰ ਸਾਂਭੀ ਜਾਂਦੀ ਨੂੰ ਪੁੱਤ, ਤੇ ਤੂੰ 2 ਦਿਨ ਆ ਕੇ ਉਹਨੂੰ ਭੰਡੀ ਜਾਨੀ ਆ, ਹੈਂ? ਇੰਨਾ ਕੰਮ ਪਹਿਲਾਂ ਤੂੰ ਐਂ ਵੇਖ, ਉਹ ਕਿਵੇਂ ਆਪਦਾ ਲੀੜਾ ਕੱਪੜਾ ਠੀਕ ਕਰੇ। ਉਹ ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾ ਚਾਰ ਪੰਜ ਜਾਣੇ ਏਦੂੰ ਪਹਿਲਾਂ ਪਤਾ ਲੈ ਗਏ ਮੇਰਾ ਆ ਕੇ, ਸਾਰਿਆਂ ਨੂੰ ਉਹ ਹੈਂਡਲ ਕਰਦੀ ਆ, ਸਾਰਿਆਂ ਨੂੰ ਚਾਹ ਪਾਣੀ ਦਿੰਦੀ ਆ। ਤੇ ਤੁਸੀਂ 2 ਦਿਨ ਆ ਕੇ, ਜੇ ਮੈਂ ਤੇਰੀ ਭੂਆ ਨੂੰ ਫੋਨ ਲਾਇਆ, ਉਹ ਆਂਹਦੀ ਮੈਥੋਂ ਨਹੀਂ 2 ਦਿਨ ਆਈਦਾ। ਜੇ ਵੱਡੀ ਕੁੜੀ ਨੂੰ ਆਪਦੀ ਨੂੰ ਫੋਨ ਲਾਇਆ, ਉਹ ਆਂਹਦੀ ਮੈਥੋਂ ਨਹੀਂ ਆਈਦਾ। ਤੇ ਫਿਰ ਮੇਰੀ ਤਾਂ ਪੁੱਤ ਅਸਲ ਧੀ ਤਾਂ ਮੇਰੀ ਉਹ ਆ ਵਹੁਟੀ, ਜਿਹੜੀ ਮੇਰੇ ਕੋਲੇ ਰਹਿੰਦੀ ਆ, ਮੇਰੀ ਨੂੰਹ। ਜਿੱਦੇ ਮੈਂ ਬਿਮਾਰ ਹੋਈ, ਮੇਰੇ ਕੋਲੇ ਮੇਰੀ ਨੂੰਹ ਸੀ ਤੇ ਮੇਰੇ ਨੂੰਹ ਪੁੱਤ ਨੇ ਮੈਨੂੰ ਚੱਕਿਆ, ਉਹ ਮੇਰੀ ਅਸਲ ਧੀ ਆ। ਪੁੱਤ, ਬਗਾਨੀ ਉਹਨੂੰ ਤੂੰ ਕਹਿਤਾ ਵਹੁਟੀ ਨੂੰ, ਏਦੂੰ ਮੁੜ ਕੇ ਉਹਨੂੰ ਬਗਾਨੀ ਨਹੀਂ ਕਹਿਣਾ। ਮੇਰੇ ਵਾਸਤੇ ਉਹ ਬਗਾਨੀ ਨਹੀਂ, ਜਿਹਨੇ ਮੈਨੂੰ ਸਾਂਭਿਆ, 10 ਦਿਨ ਹੋ ਗਏ ਮੈਨੂੰ ਸਾਂਭੀ ਜਾਂਦੀ ਨੂੰ। ਤੁਸੀਂ ਆਪਦੇ ਰੁਝੇਵੇਂ, ਜਿਹੜੀਆਂ ਮੇਰੀਆਂ ਜੰਮੀਆਂ, ਉਹ ਤਾਂ ਆਪਦੇ ਰੁਝੇਵਿਆਂ 'ਚ ਆ। ਇਸ ਘਰ ਦੀਆਂ ਕੁੜੀਆਂ, ਜੇ ਮੈਂ ਤੇਰੀ ਭੂਆ ਜੀ ਨੂੰ ਫੋਨ ਲਾਇਆ, ਉਹ ਕਹਿੰਦੇ ਮੇਰੇ ਮੱਝ ਹੱਥ ਪਈ ਆ। ਜੇ ਮੈਂ ਵੱਡੀ ਕੁੜੀ ਨੂੰ ਫੋਨ ਲਾਇਆ, ਉਹ ਕਹਿੰਦੀ ਮੇਰੇ ਬੱਚਿਆਂ ਦੇ ਪੇਪਰ ਆ। ਚਲੋ ਸੋਡੀ ਵੀ ਮਜਬੂਰੀ ਆ, ਸੋਡੇ ਰੁਝੇਵੇਂ ਆ ਘਰ ਦੇ, ਤੁਸੀਂ ਪਹਿਲਾਂ ਆਪਦੇ ਬੱਚਿਆਂ ਨੂੰ ਹੈਂਡਲ ਕਰਨਾ, ਰੁਝੇਵਿਆਂ ਨੂੰ, ਫੇਰ ਤੁਸੀਂ ਮੇਰੇ ਕੋਲੇ ਆਉਂਗੇ। ਪਰ ਉਹ ਮੇਰੇ ਕੋਲੇ ਜਿਹੜੀ ਮੇਰੀ ਨੂੰਹ ਰਹਿੰਦੀ ਆ, ਅਸਲ 'ਚ ਧੀ ਮੇਰੀ ਸਹੀ ਉਹ ਆ। ਜਦੋਂ ਮੈਨੂੰ ਮਾੜਾ ਜਿਹਾ ਬੁਖਾਰ ਹੁੰਦਾ, ਸਿਰ ਦੁਖਦਾ, ਕੋਈ ਵੀ ਦੁਖਦਾ ਸੁਖਦਾ, ਉਹ ਮੇਰੀ ਨੂੰਹ ਆ ਕੇ ਉਦੋਂ ਹੀ ਮੈਨੂੰ ਪੁੱਛਦੀ ਆ। ਤੁਸੀਂ ਤਾਂ ਦੂਰੋਂ ਆਉਂਗੀਆਂ, ਫੇਰ ਮੈਨੂੰ ਪੁੱਛੋਗੀਆਂ, ਏਦੂੰ ਬਾਅਦ ਇਹਨੂੰ ਬਗਾਨੀ ਨਹੀਂ ਕਹਿਣਾ। ਅੱਜ ਤਾਂ ਉਹਨੂੰ ਬਗਾਨੀ ਕਹਿਤਾ, ਠੀਕ ਹੈ? ਹਾਂ, ਸਮਝੀਦਾ ਹੁੰਦਾ ਪੁੱਤ ਗੱਲ ਨੂੰ, ਬਗਾਨੀਆਂ ਨਹੀਂ ਹੁੰਦੀਆਂ। ਨਾ ਤੂੰ ਵੀ ਕੱਲ ਨੂੰ ਦੂਜੇ ਘਰੇ ਜਾਣਾ, ਨਾ ਤੂੰ ਸੱਸ ਨੂੰ ਬਗਾਨੀ ਸਮਝਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਮੈਸੇਜ ਦਿੱਤਾ ਗਿਆ ਹੈ, ਉਹ ਇਹ ਹੈ ਵੀ ਜਿਹੜੀਆਂ ਆਪਣੀਆਂ ਨੂੰਹਾਂ ਹੁੰਦੀਆਂ, ਅਸਲ ਦੇ ਵਿੱਚ ਉਹੀ ਆਪਣੀਆਂ ਧੀਆਂ ਹੁੰਦੀਆਂ। ਉਹ ਬਗਾਨੀ ਧੀ ਨਹੀਂ ਹੁੰਦੀ, ਉਹ ਅਸਲ ਧੀ ਉਹੀ ਹੁੰਦੀ ਹੈ, ਕਿਉਂਕਿ ਜਦੋਂ ਵੀ ਆਪਣਾ ਦੁੱਖ ਦਾ ਸੁੱਖ ਦਾ ਬਣਦਾ ਹੈ, ਉਹ ਆਪਣੇ ਕੋਲੇ ਹੁੰਦੀ ਆ। ਤੇ ਆਪਣੀ ਧੀ ਨੂੰ ਜਦੋਂ ਆਪਾਂ ਫੋਨ ਕਰਦੇ ਆ, ਉਹਦੀ ਇੰਨੀ ਮਜਬੂਰੀ ਬਣ ਜਾਂਦੀ ਆ ਵੀ ਉਹ ਆਪਣੇ ਕੋਲੇ ਆ ਨਹੀਂ ਸਕਦੀ, ਕੋਈ ਉਹਦੇ ਬੱਚਿਆਂ ਦੇ ਪੇਪਰ ਆ ਜਾਂ ਉਹਨਾਂ ਦੇ ਆਪਦੇ ਘਰ ਦੇ ਕੰਮ ਹੁੰਦੇ ਆ ਕਿਸੇ ਦੇ।
ਤੇ ਉਹ ਆਪਣੇ ਕੋਲੇ ਉਦੋਂ ਤੁਰਤ ਕਈ ਵਾਰੀ ਨਹੀਂ ਪਹੁੰਚ ਸਕਦੀ, ਪਰ ਜਿਹੜੀ ਇਹ ਆਪਣੀ ਧੀ ਹੁੰਦੀ ਆ, ਇਹ ਹਰ ਵਕਤ ਆਪਣੇ ਕੋਲੇ ਹੁੰਦੀ ਆ ਤੇ ਆਪਣਾ ਜਿਹੜਾ ਦੁੱਖ ਦਾ ਸੁੱਖ ਦਾ ਏ ਇਹ ਪਛਾਣਦੀ ਆ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। Thank you ਜੀ।
Thank you.